ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਸੋ ਮੈਂ ਜਿਵੇਂ ਆਲਰੇਡੀ ਪੁਰਾਣੀ ਵੀਡੀਓ ਦੱਸਿਆ ਸੀ, Australia ਆਏ ਹੋਏ ਸੀਗੇ ਲਾਸਟ ਤਿੰਨ ਦਿਨਾਂ ਤੋਂ, ਤੇ ਅੱਜ ਆਪਾਂ ਜਿਹੜਾ ਪਹਿਲਾ ਵਾਲਾ ਜਿਹੜਾ ਵਲੌਗ ਸੀ ਉਹਦੇ ਵਿੱਚ ਤੁਸੀਂ ਆਊਟਸਾਈਡ Melbourne ਜਿਹੜੀਆਂ tour ਸੀਗੇ ਉਹ ਦੇਖੇ। ਹੁਣ ਆਪਾਂ ਜਾ ਹੈਗੇ ਹਾਂ ਇਸ ਟਾਈਮ Melbourne ਸਿਟੀ ਦੇ ਵਿੱਚ। ਸੋ ਅੱਜ ਆਪਾਂ ਜਿਹੜਾ ਕਵਰ ਕਰਨਾ ਹੈ Melbourne ਸਿਟੀ ਦਾ tour ਹੈ, ਉਹ ਕਵਰ ਕਰਨਾ ਆ ਪੂਰਾ ਕਿ Melbourne ਸਿਟੀ ਦੇ ਵਿੱਚ ਕੀ ਕੀ ਦੇਖਣ ਵਾਸਤੇ ਹੈ। ਆਪਾਂ ਜਾ ਰਹੇ ਹਾਂ ਹੁਣ ਸਕਾਈ ਡੈਕ ਵੱਲ, ਤੇ ਬਹੁਤ ਸੋਹਣੇ ਸੋਹਣੇ ਜਿਹੜੇ ਵਿਊਜ਼ ਨੇ ਸਿਟੀ ਦੇ, ਉਹ ਵੀ ਆਪਾਂ ਪੂਰੇ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਆਪਾਂ ਹੈਗੇ ਹਾਂ ਸਿਟੀ ਸੈਂਟਰ ਦੇ ਵਿੱਚ ਇਸ ਟਾਈਮ, ਤੇ ਹੁਣ ਇਸ ਤੋਂ ਬਾਹਰ ਜਾ ਰਹੇ ਹਾਂ ਆਪਾਂ ਸਕਾਈ ਡੈਕ ਵੱਲ। ਸਕਾਈ ਡੈਕ Melbourne ਦੀ ਮੰਨ ਲਓ ਵੀ ਜਿਵੇਂ ਦੁਬਈ ਦੇ ਵਿੱਚ ਬੁਰਜ ਖਲੀਫਾ ਹੈ ਨਾ, ਉਵੇਂ Melbourne ਸਿਟੀ ਦੇ ਵਿੱਚ ਸਕਾਈ ਡੈਕ ਹੈ। ਇਹ ਹੈ ਜੀ Melbourne ਸਿਟੀ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਸ। ਸਿਟੀ ਸੈਂਟਰ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ, ਆਪਾਂ ਨੂੰ ਇਹ ਵਾਲਾ ਵਿਊ ਜਿਹੜਾ ਆ ਉਹ ਵੇਖਣ ਵਾਸਤੇ ਮਿਲਦਾ। ਬਹੁਤ ਵਧੀਆ ਜਿਹੜਾ ਵਿਊ ਹੈ ਪੂਰਾ ਸਿਟੀ ਦਾ, ਸੈਂਟਰ ਦਾ। ਇਹ ਪੁਲ ਬਣਿਆ ਹੋਇਆ ਉੱਪਰ ਦੀ ਰਿਵਰ ਦੇ, ਬਹੁਤ ਵਧੀਆ ਨਜ਼ਾਰਾ ਆ। ਸੋ ਆਪਾਂ ਹੁਣ ਐਂਟਰ ਕਰ ਗਏ ਹਾਂ ਸਕਾਈ ਡੈਕ। ਸਕਾਈ ਡੈਕ ਯਾਨੀ Melbourne ਦੀ ਟੋਪ ਅਪਸ ਜਿਹੜੀ ਬਿਲਡਿੰਗ ਉਹਦੇ ਵਿੱਚ। ਉਹਦਾ ਹੁਣ ਪੂਰਾ ਜਿਹੜਾ tour ਆ ਤੁਹਾਨੂੰ ਉਹ ਦਿਖਾਵਾਂਗੇ ਇਹਦੇ ਵਿੱਚ ਮੈਂ।
ਅਠਾਰਾਂ ਸੌ ਦੇ ਵਿੱਚ ਬਿਲਕੁਲ ਖਾਲੀ ਸੀਗਾ ਹਨਾ।
ਜਿਹੜਾ Melbourne ਸਿਟੀ ਹੈ ਉਹਦਾ ਦੱਸਿਆ ਹੋਇਆ ਵੀ ਇਹ ਜਦੋਂ ਬਣਿਆ ਸੀ, ਜਦੋਂ ਸਟਾ ਜਾਣੀ ਕਿ ਅਠਾਰਾਂ ਸੌ ਸਦੀ ਇਸ ਉਹਦੇ ਵਿੱਚ ਸੰਨ ਦੇ ਵਿੱਚ, ਉਦੋਂ ਲੈ ਕੇ ਹੁਣ ਤੱਕ ਦਾ।
ਹੂੰ। ਉਸ ਤੋਂ ਬਾਅਦ ਅਠਾਰਾਂ ਸੌ ਛੱਤੀ ਦੇ ਵਿੱਚ ਉਹ ਹੋਰ ਜ਼ਿਆਦਾ ਵੱਡੇ ਹੋ ਗਏ ਜਿਹੜੇ ਪੇੜ ਸੀਗੇ।
ਹੂੰ ਖਾਲੀ ਜਗ੍ਹਾ ਸੀ ਨਾ,
ਖਾਲੀ ਜਗ੍ਹਾ ਸੀਗੀ, ਹਾਂ। ਹਮ ਅਠਾਰਾਂ ਸੌ ਅੱਸੀ ਦੇ ਵਿੱਚ ਥੋੜੇ ਥੋੜੇ ਬਣਿਆ ਘਰ।
ਥੋੜ੍ਹੇ ਥੋੜ੍ਹੇ
ਹਾਂ ਜੀ, ਸਾਰੇ ਉਹ ਕੱਟ ਕੇ ਨਾ ਉਹਨਾਂ ਨੇ ਟਰੀਜ਼ ਗ੍ਰੀਨਰੀ ਉਹ ਕਰਤੀ ਆ, ਸਿਟੀ ਬਣੀ ਆ।
ਹੂੰ
ਉੱਨੀ ਸੌ ਵੀਹ ਦੇ ਵਿੱਚ ਬਿਲਡਿੰਗਸ ਬਣ ਗਈਆਂ ਸਟਾਰਟ ਹੋਈਆਂ ਵੀਹ ਦੇ ਵਿੱਚ।
ਸਟਾਰਟ ਹੋ ਗਿਆ ਸੀ ਉੱਨੀ ਸੌ ਵੀਹ, ਠੀਕ ਹੈ।
ਹਮ ਉਸ ਤੋਂ ਬਾਅਦ ਉੱਨੀ ਸੌ ਅੱਸੀ ਅੱਸੀ ਦੇ ਵਿੱਚ ਬਿਲਡਿੰਗਸ ਹੋਰ ਉੱਚੀਆਂ ਬਣ ਗਈਆਂ।
ਉੱਨੀ ਸੌ ਅੱਸੀ, ਨਾਈਨਟੀਨ ਨਾਈਨਟੀਨ ਨਾਈਨਟੀ ਫੋਰ, ਮੈਂ ਉੱਨੀ ਸੌ ਚੁਰਾਨਵੇਂ ਇੱਥੇ ਕੁ ਹੋਊਗਾ।
ਨਾਈਨ ਇਹ ਇੱਥੇ ਕੁ ਹੋਊਗਾ ਥੋੜਾ।
ਹੂੰ ਅਪਰੋਕਸ ਨਾਈਨਟੀਨ ਨਾਈਨਟੀ ਫੋਰ ਦੇ ਵਿੱਚ ਜਦੋਂ ਮੇਰਾ ਜੰਮਿਆ ਸੀ, ਉਦੋਂ ਬਿਲਡਿੰਗ ਐਡੀਆਂ ਐਡੀਆਂ ਹੋ ਗਈਆਂ ਸੀ।
ਹਾਂ, ਇੰਨੀ ਇੰਨੀ ਵੱਡੀਆਂ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਆ ਗਿਆ ਸਿੱਧਾ ਦੋ ਹਜ਼ਾਰ ਵੀਹ। ਦੋ ਹਜ਼ਾਰ ਵੀਹ 'ਚ ਸੇਮ ਹੀ ਆ।
ਹੂੰ ਹਾਂ, ਨਹੀਂ ਡਿਵੈਲਪ ਹੋਇਆ ਥੋੜ੍ਹਾ। ਆਹ ਬਿਲਡਿੰਗ ਆ ਦੇਖੋ, ਇਹ ਥੱਲੇ ਗਈ, ਉਹ ਗਈਆਂ ਥੱਲੇ।
ਥੋੜਾ ਆ ਆ ਆ ਹੋ ਗਿਆ, ਆ ਨੀਚੇ ਗਈਆਂ, ਹਾਂ।
ਦੋ ਹਜ਼ਾਰ ਵੀਹ 'ਚ
ਥੋੜ੍ਹਾ ਜਿਹਾ ਉਹਦਾ ਜਿਹੜਾ ਮਾਡਲ ਹੈ ਉਹ ਬਣ ਗਿਆ ਬਸ।
ਚੇਂਜ ਕਰਤਾ, ਰੈਨੋਵੇਟ ਕਰਤੇ।
ਹੂੰ ਤੇ ਅੱਠ ਅੱਠ ਅਠਾਸੀ ਫਲੋਰ ਹੈ।
ਹਾਏ, ਮੇਰੇ ਕੰਨ ਬੰਦ ਹੋਣ ਲੱਗ ਗਏ,
ਹਾਂਜੀ,
ਕੰਨ ਬੰਦ ਹੋਣ ਲੱਗ ਗਏ।
ਕੋਈ ਨਹੀਂ, ਉਹ ਚਾਹੀਦੇ ਜਾ ਰਹੇ ਨਾ। ਅਠਾਸੀ ਫਲੋਰ ਹੈ ਸਕਾਈ ਡੈਕ ਦਾ। ਉੱਪਰ ਜਾ ਕੇ ਦੇਖਦੇ ਹਾਂ view.
Eureka Tower.
ਅੱਠ ਅੱਠ floor, thank you.
Yes, thank you.
Four, three, two, one.
ਇਹ ਹੈ ਸਕਾਈ ਡੈਕ ਹਾਈਟ ਦਾ ਵਿਊ। ਵਾਹ,
Wow.
Phone ਦੇ ਵਿੱਚ ਸ਼ਾਇਦ ਉਹ ਚੀਜ਼ ਨਹੀਂ ਦਿਖਦੀ ਜਿਹੜੀ ਆਪਾਂ ਉਹ ਦੇਖ ਲੈਂਦੇ ਨਾ।
ਆਪਾਂ ਹਾਂ, ਜਿਹੜੀ ਜਿਹੜੀ ਚੀਜ਼ ਆਪਣੀਆਂ ਅੱਖਾਂ ਦੇਖ ਸਕਦੀਆਂ, ਫੋਨ ਉਹ ਚੀਜ਼ ਨੂੰ ਕੈਪਚਰ ਨਹੀਂ ਕਰਦਾ। ਬਿਊਟੀ।
ਉਹ ਨੀਚੇ ਸੜਕ ਹੈ,
ਕਿੰਨੀ ਨੀਚੇ ਆ ਹਨਾ।
ਛੋਟੇ ਛੋਟੇ ਦਿਖਦੇ ਆ ਉੱਪਰੋਂ। ਸਕਾਈ ਡੈਕ ਦੇ ਵਿੱਚ ਆਪਾਂ ਨੂੰ ਐਕਟੀਵਿਟੀਜ਼ ਕਰਨ ਵਾਸਤੇ ਵੀ ਬਹੁਤ ਸਾਰੀਆਂ ਮਿਲ ਜਾਂਦੀਆਂ। ਜਿਵੇਂ ਨੀਚੇ ਆਪਾਂ ਵੋਏਜਰ ਥੀਏਟਰ ਗਏ ਸੀ, ਉਹਦੇ ਵਿੱਚ ਵੀ ਉਹਨਾਂ ਨੇ ਫਾਈਵ ਡੀ ਜਿਹੜਾ ਸਾਨੂੰ ਇੱਕ ਵਿਊ ਪੂਰਾ ਦਿਖਾਇਆ, ਜਿਹੜਾ ਕਿ ਬਹੁਤ ਵਧੀਆ ਸੀ। ਅਤੇ ਉਸ ਤੋਂ ਬਾਅਦ ਅਸੀਂ ਐਜ ਐਜ ਮਤਲਬ ਕਿ ਜਦੋਂ ਉਹਦੇ ਵਿੱਚ ਆਪਾਂ ਨੂੰ ਬਿਠਾਉਂਦੇ ਆ ਤਾਂ ਇੱਦਾਂ ਲੱਗਦਾ ਆ ਕਿ ਨੀਚੇ ਸ਼ੀਸ਼ਾ ਹੀ ਹੁੰਦਾ ਕਿ ਆਪਾਂ ਹਵਾ ਦੇ ਵਿੱਚ ਹੀ ਆ ਉੱਡਦੇ। ਉੱਥੇ ਵੀਡੀਓ ਅਲਾਊਡ ਨਹੀਂ ਸੀ। ਅਤੇ ਹੁਣ ਇਸ ਤੋਂ ਬਾਅਦ ਅਸੀਂ ਆਏ ਹਾਂ ਪਲੈਂਕ, ਇਹ ਵੀ ਸਕਾਈ ਡੈਕ ਦੇ ਵਿੱਚ ਹੈ। ਕੀ ਸੀ ਐਕਸਪੀਰੀਅੰਸ ਪਲੈਂਕ ਦਾ?
ਬਹੁਤ ਵਧੀਆ ਸੀਗਾ। ਐਵੇਂ ਲੱਗਦਾ ਸੀ ਐ- ਐਵੇਂ ਫੜਿਆ ਹੋਇਆ ਵੀ ਉੱਡਦੀ ਜਾਂਦੀ ਆ ਨੀਚੇ।
ਹੂੰ
ਮੈਂ ਮੈਨੂੰ ਜਦੋਂ ਡਰ ਲੱਗਦਾ ਸੀ, ਉਹ ਨੀਚੇ ਥੋੜੀ ਜਗ੍ਹਾ ਸੀ ਦੇਖਣ ਨੂੰ, ਮੈਂ ਨੀਚੇ ਦੇਖੀ ਗਈ ਵੀ ਮੈਂ ਧਰਤੀ ਤੇ ਹੀ ਖੜੀ ਹਾਂ, ਡਰ ਲੱਗਣ ਦੀ ਲੋੜ ਨਹੀਂ।
ਚਲੋ ਹੁਣ ਮੈਂ ਜਾ ਰਿਹਾ ਐਕਸਪੀਰੀਅੰਸ ਕਰਨ, ਫਿਰ ਤੁਹਾਨੂੰ ਦੱਸਦੇ ਹਾਂ ਆ ਕੇ ਕੀ ਐਕਸਪੀਰੀਅੰਸ ਸੀ। ਯੂਰੇਕਾ ਟਾਵਰ ਦੇ ਵਿੱਚ ਬਣੇ ਹੋਏ ਸਕਾਈ ਡੈਕ ਤੋਂ ਬਾਅਦ ਹੁਣ ਅਸੀਂ ਆ ਚੁੱਕੇ ਹਾਂ ਬਾਹਰ। ਅਤੇ ਉਹਦੇ ਵਿੱਚ ਕੀ ਕੀ ਐਕਟੀਵਿਟੀਆਂ ਸੀ ਸਕਾਈ ਡੈਕ ਦੇ ਵਿੱਚ, ਉਹ ਮੈਂ ਇੱਕ ਵਾਰੀ ਦੱਸ ਦਿੰਦਾ। ਜਦੋਂ ਆਪਾਂ ਜਾਂਦੇ ਹਾਂ ਨਾ, ਅਤੇ ਵੈਸੇ ਮੋਸਟਲੀ ਲੋਕਾਂ ਨੂੰ ਪਤਾ ਹੀ ਹੋਣਾ ਤੁਹਾਨੂੰ, ਤੁਸੀਂ ਜੇ ਆਵੋਗੇ ਤਾਂ ਤੁਸੀਂ ਜੇ ਤੁਹਾਨੂੰ ਕੋਈ ਵੀ ਇੱਥੇ ਘੁਮਾਉਣ ਵਾਸਤੇ ਲੈ ਕੇ ਆਊਗਾ ਤੁਹਾਡਾ ਯਾਰ ਦੋਸਤ ਜਾਂ ਫੈਮਿਲੀ, ਉਹਨੂੰ ਪਤਾ ਹੀ ਆ ਮੋਸਟਲੀ ਵੀ ਕੀ ਕੀ ਹੁੰਦਾ ਆ, ਜ਼ਿਆਦਾ ਮੈਨੂੰ ਐਕਸਪਲੇਨ ਕਰਨ ਦੀ ਲੋੜ ਵੀ ਨਹੀਂ। ਵੈਸੇ ਇਹਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ, ਐਂਟਰ ਕਰਨ ਤੋਂ ਬਾਅਦ ਆਪਾਂ ਨੂੰ ਟਿਕਟ ਦਾ ਆਪਸ਼ਨ ਮਿਲਦਾ, ਕਿਉਂਕਿ ਇਹਦੇ ਬਿਲਡਿੰਗ ਦੇ ਵਿੱਚ ਨਾ ਚਾਰ ਪੰਜ ਐਕਟੀਵਿਟੀਜ਼ ਨੇ।
ਜਿਵੇਂ ਵੋਏਜਰ ਥੀਏਟਰ ਹੋ ਗਿਆ, ਉਸ ਤੋਂ ਬਾਅਦ ਇੱਕ ਐਜ ਬਣਿਆ ਹੋਇਆ, ਇੱਕ ਉਹਦੇ ਵਿੱਚ ਪਲੈਂਕ ਹੈ ਤੇ ਸਕਾਈ ਡੈਕ ਦੀ ਐਂਟਰੀ ਹੈ। ਚਾਰ ਟਿਕਟਾਂ ਜਿਹੜੀਆਂ ਸੀਗੀਆਂ, ਉਹ ਵੈਸੇ ਤਾਂ ਸੱਤਰ ਜਿਹੜੇ ਡਾਲਰ ਹੈ ਉਹਦਾ ਪ੍ਰਾਈਸ ਹੈ ਪਰ ਪਰਸਨ, ਤੇ ਅੱਜ ਸਤਾਰਾਂ ਪਰਸੈਂਟ ਦਾ ਡਿਸਕਾਊਂਟ ਕਰਕੇ ਉਹ ਆਪਾਂ ਨੂੰ ਉਣਾਨਵੇਂ ਡਾਲਰ ਸਮਥਿੰਗ ਦਾ ਪਿਆ ਪਰ ਪਰਸਨ। ਤੇ ਉਹ ਲੈ ਕੇ ਆਪਾਂ ਐਂਟਰ ਕਰਦੇ ਹਾਂ। ਐਂਟਰ ਕਰਨ ਤੋਂ ਬਾਅਦ ਪਹਿਲਾਂ ਵੋਏਜਰ ਥੀਏਟਰ ਆਉਂਦਾ, ਉਹਦੇ ਵਿੱਚ ਆਪਾਂ ਨੂੰ ਪੂਰਾ Melbourne ਸਿਟੀ ਦਾ ਫਾਈਵ ਡੀ ਵਿਊ ਅੱਖਾਂ ਦੇ ਉੱਤੇ ਲਾ ਕੇ ਫਾਈਵ ਡੀ ਕੈਮਰਾ ਦਿਖਾਉਂਦੇ ਆ, ਬਹੁਤ ਵਧੀਆ ਲੱਗਦਾ। ਤੇ ਉਸ ਤੋਂ ਬਾਅਦ ਫਿਰ ਉੱਪਰ ਸਕਾਈ ਡੈਕ ਹਾਈਟ ਦੇ ਉੱਪਰ ਲੈ ਕੇ ਜਾਂਦੇ ਆ, ਅਠਾਸੀਵੇਂ ਫਲੋਰ ਦੇ ਉੱਪਰ ਹੈ, ਅਠਾਸੀ ਫਲੋਰ, ਤੇ ਉੱਥੇ ਲਿਜਾਂਦੇ ਆ। ਉੱਥੇ ਅੰਦਰ ਪੂਰਾ ਮਿਰਰ ਹੀ ਮਿਰਰ ਲੱਗੇ ਹੋਏ ਆ, ਇੱਦਾਂ ਲੱਗਦਾ ਆ ਬਹੁਤ ਆਪਾਂ ਜਿਵੇਂ ਉੱਪਰ ਆ ਗਏ ਆ। ਤੇ ਉਸ ਤੋਂ ਬਾਅਦ ਫਿਰ ਉਹਦੇ ਵਿੱਚ ਹੀ ਐਜ ਤੇ ਪਲੈਂਕ। ਐਜ ਐਜ ਹੁੰਦਾ ਕਿ ਉਹਦੇ ਵਿੱਚ ਆਪਾਂ ਨੂੰ ਖੜਾ ਲੈਂਦੇ ਆ ਤੇ ਉਹਨੂੰ ਬਿਲਡਿੰਗ ਤੋਂ ਬਾਹਰ ਕੱਢਦੇ ਆ। ਬਿਲਡਿੰਗ ਤੋਂ ਬਾਹਰ ਕੱਢਦੇ ਤਾਂ ਬਿਲਕੁਲ ਉਹਦੇ ਵਿੱਚ ਜਿਹੜੇ ਸਾਊਂਡ ਵਗੈਰਾ ਚੱਲਦੀ ਹੁੰਦੀ ਆ, ਉਹਦੇ ਨਾਲ ਥੋੜ੍ਹਾ ਜਿਹਾ ਇੱਦਾਂ ਹੀ ਲੱਗਦਾ ਕਿ ਜਿੱਦਾਂ ਰੀਅਲ ਦੇ ਵਿੱਚ ਹੀ ਆਪਾਂ ਜਿਹੜੇ ਮਿਰਰ ਵਗੈਰਾ ਨੇ ਉਹ ਟੁੱਟ ਰਹੇ ਆ। ਤੇ ਸਿੱਧਾ ਹੀ ਹੈ। ਉਸ ਤੋਂ ਬਾਅਦ ਫਿਰ ਜਿਹੜਾ ਪਲੈਂਕ ਹੈ, ਉਹ ਵੀ ਇੱਕ ਫਾਈਵ ਡੀ ਹੀ ਮੂਵੀ ਵਾਲਾ ਹੀ ਹੈ। ਉਹ ਆਪਾਂ ਨੂੰ ਜਿਵੇਂ ਮੈਂ ਥੋੜ੍ਹਾ ਜਿਹਾ ਉਹਦਾ ਪਾਰਟ ਦੇ ਵਿੱਚ ਐਡ ਵੀ ਕਰ ਦੂੰਗਾ, ਉਹ ਇੱਕ ਆਪਾਂ ਨੂੰ ਨਾ ਇੱਦਾਂ ਲੱਗਦਾ ਕਿ ਆਪਾਂ ਬਿਲਡਿੰਗਸ ਦੇ ਵਿੱਚ, ਕਿਵੇਂ ਲੱਗਦਾ ਫੀਲ ਉੱਥੇ?
ਪਲੈਂਕ ਦੇ ਵਿੱਚ ਪਲੈਂਕ 'ਚ ਤਾਂ ਐਵੇਂ ਲੱਗਦਾ ਜਿਵੇਂ ਕੋਈ ਐਵੇਂ ਕਰਕੇ ਚੀਜ਼ ਨਹੀਂ ਫੜੀ ਹੁੰਦੀ ਆਪਾਂ ਨੇ, ਤੇ ਲਾਈਕ ਉੱਤੋਂ ਜਿਵੇਂ ਆਪਾਂ ਡੰਡਾ ਫੜ ਕੇ ਨੀ ਨੀਚੇ ਨੂੰ ਜਾਂਦੇ ਹੁੰਦੇ ਆ, ਉਵੇਂ ਲੱਗਦਾ ਵੀ ਅਸੀਂ ਬਿਲਕੁਲ ਉਚਾਈ ਤੇ ਚਲੇ ਜਾਂਦੇ ਹਾਂ, ਨੀਚੇ ਸਾਰਾ ਕੁਛ ਹੁੰਦਾ।
ਹਾਂ
ਉਵੇਂ ਲੱਗਦਾ ਵੀ ਨੀਚੇ ਅਸੀਂ ਡਿੱਗ ਨਾ ਜਾਈਏ। ਉਹਨਾਂ ਨੇ ਉਹ ਉਸੇ ਹਿਸਾਬ ਨਾਲ ਉਹ ਦਿਖਾਉਂਗੇ ਤੁਹਾਨੂੰ ਉਹਦੇ ਵਿੱਚ, ਵੀਡੀਓ 'ਚ ਦਿਖਾਇਓ, ਐਵੇਂ ਫੜ ਕੇ ਉਹ ਲੱਗਦਾ ਵੀ ਨੀਚੇ ਨੂੰ ਜਾ ਰਹੇ ਹਾਂ, ਸਾਰਾ ਕੁਛ ਨੀਚੇ, ਅਸੀਂ ਸਭ ਤੋਂ ਉੱਤੇ ਆ, ਤੇ ਤਾਂ ਡਰ ਲੱਗਦਾ ਉਹਦੇ ਵਿੱਚ ਬਹੁਤ।
ਜੀ, ਉਹ
ਜਿਵੇਂ ਜਿਵੇਂ ਉਹ ਮੂਵਮੈਂਟ ਹੁੰਦੀ ਆ ਉਹਦੀ, ਐਵੇਂ ਕਰਕੇ ਐਵੇਂ ਕਰਕੇ, ਉਹ ਫਿਰ ਉਵੇਂ ਹੀ ਲੱਗਦਾ ਆਪਾਂ ਨੂੰ, because ਕਿਉਂਕਿ ਉਹ ਥ੍ਰੀ ਡੀ ਸੀਗਾ, ਫਾਈਵ ਡੀ ਸੀਗਾ, ਫਾਈਵ ਡੀ ਸੀਗਾ, ਤੇ ਫਿਰ ਉਹਦੀ ਕਲੈਰਿਟੀ ਤੇ ਲੱਗਦਾ ਐਵੇਂ ਸੀਗਾ ਵੀ ਸਾਰਾ ਕੁਛ ਰੀਅਲ 'ਚ ਹੀ ਹੋ ਰਿਹਾ ਨਾ।
ਫਾਈਵ ਡੀ ਹੂੰ
ਤਾਂ
ਵਰਥ ਹੈ ਸੱਤਰ ਡਾਲਰ ਜਿਹੜੇ ਆਪਾਂ ਇੱਕ ਸੌ ਤੀਹ ਅਪਰੋਕਸ ਲੱਗੇ।
ਹਾਂ, ਹੁਣ ਅਕੋਰਡਿੰਗ ਟੂ ਆਸਟ੍ਰੇਲੀਅਨ ਕਰੰਸੀ ਤਾਂ ਫਿਰ ਸਹੀ ਆ, ਇੰਨੇ ਕੋਈ ਜ਼ਿਆਦਾ ਨਹੀਂ ਸੀਗੇ, ਠੀਕ ਆ।
ਓਕੇ, ਸੋ ਹੁਣ ਆਪਾਂ ਆ ਗਏ ਬਾਹਰ। ਬਿਲਕੁਲ ਸਾਡੇ ਸਾਹਮਣੇ, ਬਿਲਕੁਲ ਸਾਡੇ ਸਾਹਮਣੇ ਵਿਕਟੋਰੀਆ ਯੂਨੀਵਰਸਿਟੀ, ਰੈਂਕ ਜਿਹੜੇ ਵਰਲਡ ਦੀ ਰੈਂਕ ਵਨ ਰੈਂਕ ਦੇ ਵਿੱਚ ਆਉਂਦੀ ਹੈ, ਉਹ ਵਾਲੀ ਯੂਨੀਵਰਸਿਟੀ ਆ ਗਏ।
ਦੇਖਿਆ ਵੀ ਕਿੰਨਾ ਕੁਛ ਆ।
ਬਾਹਰ ਦਾ ਵਿਊ ਇੱਕ ਵਾਰ ਤੁਹਾਨੂੰ ਮੈਂ ਦਿਖਾ ਦਿਆਂ।
ਆਪਾਂ ਨਾ ਗਲਤ ਚਲੇ ਜਾਈਏ।
ਸਿਟੀ ਘੁੰਮਦੇ ਘੁੰਮਦੇ ਸਕਾਈਡੈਕ ਦੇਖ ਕੇ ਹੁਣ ਆਪਾਂ ਪਹੁੰਚ ਚੁੱਕੇ ਆ ਕਰਾਊਨ। ਇਹ ਵੀ ਇੱਕ ਬਹੁਤ ਜਿਹੜੀ ਫੇਮਸ ਜਗ੍ਹਾ ਆ Melbourne ਦੇ ਵਿੱਚ। ਸੋ ਦੇਖਦੇ ਹਾਂ ਅੰਦਰ ਕੀ ਹੈ। ਸੁਣਿਆ ਹੀ ਹੈ ਨਾਮ ਕਰਾਊਨ, ਕਰਾਊਨ ਜਾ ਕੇ ਆਇਓ, ਕਰਾਊਨ ਜਾ ਕੇ ਆਇਓ। ਬੜੇ ਸੱਜਣ ਭਰਾ ਕਹਿੰਦੇ ਆ ਸਕਾਈਡੈਕ ਦੇ ਨਾਲ ਹੀ ਆ। ਹੁਣ ਜਾ ਰਹੇ ਆ ਉਧਰ ਨੂੰ। ਕਰਾਊਨ ਬਿਲਡਿੰਗ ਐਂਟਰ ਕਰਨ ਤੋਂ ਬਾਅਦ ਇੱਕ ਵੱਖਰਾ ਹੀ ਨਜ਼ਾਰਾ, Melbourne ਦੀ ਬਿਊਟੀ।
ਆਪਾਂ ਹੁਣ ਜਿੱਥੇ ਜਾ ਕੇ ਆਏ ਆ ਉਹ ਹੈ ਕਰਾਊਨ। ਮੈਂ ਆਪਣੀ ਲਾਈਫ ਦੇ ਵਿੱਚ ਐਡਾ ਵੱਡਾ ਕਸੀਨੋ ਨਹੀਂ ਕਦੇ ਵੇਖਿਆ ਜਿੰਨਾ ਇਹ ਕਰਾਊਨ ਬਿਲਡਿੰਗ ਦੇ ਵਿੱਚ ਬਣਿਆ ਹੋਇਆ। ਉੱਥੇ ਪਤਾ ਹੀ ਨਹੀਂ ਲੱਗ ਰਿਹਾ ਸੀ ਕਿੱਥੋਂ ਐਂਟਰ ਕੀਤਾ, ਕਿੱਥੋਂ ਐਗਜ਼ਿਟ ਕਰਨਾ, ਕੋਈ ਚੀਜ਼ ਦਾ ਪਤਾ ਹੀ ਨਹੀਂ ਲੱਗਿਆ। ਬਹੁਤ ਵੱਡਾ, ਬਹੁਤ ਹੀ ਜ਼ਿਆਦਾ ਨਜਾਇਜ਼ ਹੀ ਵੱਡਾ ਕਸੀਨੋ ਹੈ। ਕਸੀਨੋ ਟਵਿਸ ਕੇ ਅੰਦਰ ਇੰਨੀ ਕੁ ਦੁਨੀਆ ਬੈਠੀ ਹੈ ਨਾ, ਜਿਵੇਂ ਮੇਲਾ ਲੱਗਿਆ ਹੁੰਦਾ ਉਹ ਚੀਜ਼ ਹੈ। ਤੇ ਇੰਨਾ ਕੁ ਜ਼ਿਆਦਾ ਇਕੱਠ ਸੀਗਾ, ਹਰੇਕ ਬੰਦਾ ਉੱਥੇ ਪੈਸੇ ਲਾ ਰਿਹਾ, ਸਾਰਾ ਕੁਛ ਜਿਵੇਂ ਜਿਵੇਂ ਵੀ ਉਹ ਕਰਦੇ ਹੁੰਦੇ ਆ ਕਸੀਨੋ ਦੇ ਵਿੱਚ। ਬਟ ਇੰਨੀ ਭੀੜ ਭੜੱਕਾ, ਥੋੜ੍ਹਾ ਜਿਹਾ ਕਲਿੱਪ ਮੈਂ ਲਈ ਸੀ, ਅੰਦਰ ਅਲਾਓ ਨਹੀਂ ਸੀ ਸ਼ਾਇਦ, ਤੇ ਉਹ ਮੈਂ ਵਿੱਚ ਦਿਖਾਊਂਗਾ। ਬਟ ਭੀੜ ਭੜੱਕਾ ਬਹੁਤ, ਜਗ੍ਹਾ ਹੀ ਬਹੁਤ ਜ਼ਿਆਦਾ ਕਵਰ ਕੀਤੀ ਹੋਈ ਹੈ ਕਸੀਨੋ ਵਾਸਤੇ, ਬਹੁਤ ਵਧੀਆ। ਬਾਕੀ ਆਪਾਂ ਨਾ ਇਹ ਵਾਲਾ ਵਲੋਗ ਕੱਲ੍ਹ ਕੰਟੀਨਿਊ ਕਰਾਂਗੇ। ਕੱਲ੍ਹ ਗ੍ਰੇਟ ਓਸ਼ਨ ਰੋਡ 'ਤੇ ਆਪਾਂ ਜਾਣਾ ਆ, ਉਹ ਵੀ Melbourne ਦੇ ਇੱਕ ਬਿਊਟੀ ਹੈ। ਤੇ ਮੇਰੇ ਪਿੱਛੋਂ ਤੁਹਾਨੂੰ ਮੈਂ ਇੱਕ ਵਾਰੀ ਲਾ ਜਿਹੜਾ ਵਿਊ ਹੈ ਉਹ ਦਿਖਾ ਦਿੰਦਾ, Melbourne ਸਿਟੀ ਸੈਂਟਰ ਜਿੱਥੇ ਮੈਂ ਇਸ ਟਾਈਮ ਖੜ੍ਹਾ ਹਾਂ। ਇਹ ਪੂਰਾ ਵਿਊ ਹੈ ਇਸ ਤਰ੍ਹਾਂ ਦਾ ਕੁਛ। ਸੋ ਅੱਜ ਹੈ ਜੀ ਦਿਨ ਦੂਜਾ Melbourne ਦੇ ਵਿੱਚ, ਤੇ ਅੱਜ ਦਾ ਜਿਹੜਾ tour ਹੈ ਉਹ ਹੈਗਾ ਆ ਗ੍ਰੇਟ ਓਸ਼ਨ ਰੋਡ। ਬਹੁਤ ਇਹਦੇ ਬਾਰੇ ਵੀ ਸੁਣਿਆ ਗ੍ਰੇਟ ਓਸ਼ਨ ਰੋਡ ਕਿ ਲੰਮਾ ਦੋ ਸੌ ਬਿਆਲੀ ਕਿਲੋਮੀਟਰ ਇਹਦੀ ਲੰਬਾਈ ਹੈ, ਸਮੁੰਦਰ ਦੇ ਨਾਲ ਨਾਲ ਚੱਲਦਾ। ਸੋ ਅੱਜ ਸਾਰਾ ਦਿਨ ਇੱਧਰ ਲੱਗ ਜਾਣਾ, ਕਿਉਂਕਿ Melbourne ਸਿਟੀ ਤੋਂ ਇੱਥੇ ਪਹੁੰਚਣ ਪਹੁੰਚਣ ਨੂੰ ਦੋ ਘੰਟੇ ਲੱਗ ਗਏ ਸਾਨੂੰ। ਤੇ ਹੁਣ ਇਹਦੇ ਨਾਲ ਨਾਲ ਹੀ ਚੱਲਣਾ ਆ। ਦੋ ਸੌ ਬਿਆਲੀ ਕਿਲੋਮੀਟਰ ਦਾ ਰੋਡ ਹੈ, ਦੇਖਦੇ ਹਾਂ ਮੈਕਸੀਮਮ ਕਿੱਥੇ ਤੱਕ ਜਾ ਸਕਦੇ। ਸੋ ਇੱਦਾਂ ਇਹ ਰੋਡ ਲੰਘਦੀ ਹੈ, ਇਹ ਆਪਣੀ ਵੈਨ ਹੈ ਜਿੱਥੇ ਆਪਾਂ ਆਏ ਆ, ਲੈ ਕੇ ਆਏ ਆ। ਤੇ ਇਹ ਜੀ ਉੱਤੋਂ ਓਸ਼ੀਅਨ ਦਾ ਪੂਰਾ ਜਿਹੜਾ ਵਿਊ ਹੈ ਇੱਥੋਂ ਦਿਖਦਾ। ਇਹ ਸਾਰੇ ਰੋਡ ਦੇ ਨਾਲ ਨਾਲ ਜਾਣਾ, ਅੱਗੇ ਵੀ ਹੋਰ ਵੀ ਜਿਹੜੀਆਂ ਪਲੇਸਿਸ ਆ ਉਹ ਆਉਣਗੀਆਂ, ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਇਸੇ ਵਲੋਗ ਦੇ ਵਿੱਚ। ਬਹੁਤ ਵਧੀਆ ਆ, ਬਟ ਮੀਂਹ ਪੈ ਰਿਹਾ ਆ, ਸੋ ਉਹਦੇ ਕਰਕੇ ਨਾ ਥੋੜ੍ਹੀ ਜਿਹੀ ਜਿਹੜੀ ਪ੍ਰੋਬਲਮ ਹੋਣ ਵਾਲੀ ਹੈ। ਅੱਜ ਮੌਸਮ ਖਰਾਬ ਹੈ, ਕੱਲ੍ਹ ਮੌਸਮ ਵਧੀਆ ਸੀ, ਅੱਜ ਮੌਸਮ ਜਿਹੜਾ ਆ ਉਹ ਖਰਾਬ ਹੈ। ਇੱਥੋਂ ਇਹ ਗ੍ਰੇਟ ਓਸ਼ਨ ਜਿਹੜਾ ਰੋਡ ਹੈ ਉਹ ਸਟਾਰਟ ਹੋ ਜਾਂਦਾ, ਤੇ ਜਦੋਂ ਪਿੱਛੋਂ ਆਪਾਂ ਜਦੋਂ ਦਿਖਾਇਆ ਸੀਗਾ ਉੱਥੇ ਇਹ ਤੋਂ ਆਪਾਂ ਹਜੇ ਰੋਡ ਦੇ ਉੱਪਰ ਚੜ੍ਹੇ ਸੀਗੇ, ਬਟ ਜਿਹੜਾ ਮੇਨ ਹੈਗਾ ਆ ਰੋਡ ਸਟਾਰਟਿੰਗ ਹੁੰਦੀ ਆ ਉਹ ਇਸ ਜਗ੍ਹਾ ਤੋਂ ਹੁੰਦੀ ਆ। ਸੋ ਇੱਥੇ ਵੀ ਇਹਨਾਂ ਨੇ ਇੱਕ ਬੋਰਡ ਲਗਾ ਰੱਖਿਆ ਕਿ ਗ੍ਰੇਟ ਓਸ਼ਨ ਰੋਡ ਦਾ। ਆਪਾਂ ਹੁਣ ਜਾ ਰਹੇ ਹਾਂ ਨੀਚੇ। ਵਾਹ, ਤੇ ਥੋੜ੍ਹਾ ਜਿਹਾ ਰਸਤਾ ਬਣਾਇਆ ਜਿਵੇਂ ਮੰਨ ਲਓ ਵੀ ਨੀਚੇ ਜਾਣ ਵਾਸਤੇ ਬੀਚ 'ਤੇ, ਉੱਧਰ ਜਾਵਾਂਗੇ। ਮਾਰਨਿੰਗ।
Morning.
ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵਿਊ ਨੀਚੇ ਦਾ। ਮਾਰਨਿੰਗ।
Morning.
ਇਹ ਆ ਜੀ ਪੂਰਾ, ਵਾਹ, ਬਹੁਤ ਹੀ ਬਹੁਤ ਬੀਚ ਨਹੀਂ ਕਹਿ ਸਕਦੇ, ਸਮੁੰਦਰ ਹੀ ਹੈ, ਸਮੁੰਦਰ ਹੀ ਹੈ, ਓਸ਼ੀਅਨ ਹੈ।
ਮਾਲਦੀਵਜ਼ ਵੀ ਐਵੇਂ ਹੀ ਸੀਗਾ।
ਹਾਂ, ਓਸ਼ੀਅਨ ਹੈ,
ਓਸ਼ਨ ਤਾਂ ਸਾਰੀ ਜਗ੍ਹਾ ਸੇਮ ਹੀ ਆ, ਬਸ ਲੋਕੇਸ਼ਨਸ ਥੋੜੀ ਚੇਂਜ ਹੋ ਜਾਂਦੀਆਂ। ਜਿਵੇਂ ਇਹਦੇ ਅਰਾਊਂਡ ਬਣੇ ਆ, ਗ੍ਰੀਨਰੀ ਆ ਥੋੜੀ, ਉੱਥੇ ਗ੍ਰੀਨਰੀ ਹੈ ਨਹੀਂ ਸੀਗੀ।
ਬਟ ਇਹ ਹੈ ਨਾ, ਇਹ ਇੱਥੇ ਫਲੋ ਬਹੁਤ ਤੇਜ਼ ਹੈ ਪਾਣੀ ਦਾ,
ਹਾਂ, ਇੱਥੇ ਪਾਣੀ ਦਾ ਫਲੋ। ਦੁਬਈ ਵੀ ਐਵੇਂ ਸੀ।
ਬਹੁਤ ਤੇਜ਼ ਹੈ।
You'll also see a lot of dead trees on our right hand side. Uh, that was the uh, Black Saturday bushfires. The fires were extremely intense in this area. As I, normally the gum trees will uh, regenerate.
Ocean road ਦੇ ਨਾਲ ਨਾਲ ਚੱਲਦੇ ਅੱਗੇ ਬੜੇ ਸੋਹਣੇ ਸੋਹਣੇ ਜਿਹੜੇ ਛੋਟੇ ਛੋਟੇ ਟਾਊਨ ਨੇ ਉਹ ਆਉਂਦੇ ਆ। ਜਦੋਂ ਆਪਾਂ ਅਰਲੀ ਮਾਰਨਿੰਗ ਇਹ ਰੋਡ ਤੋਂ ਨਿਕਲਦੇ ਹੋ, ਜੇ ਤੁਸੀਂ tour ਬੁੱਕ ਕਰਕੇ ਆਓਗੇ ਤਾਂ ਓਬਵੀਅਸਲੀ ਗੱਲ ਹੈ ਕਿ ਤੁਹਾਨੂੰ ਅਰਲੀ ਮਾਰਨਿੰਗ ਹੀ ਲੈ ਕੇ ਆਉਣਗੇ, ਬਟ ਜੇ ਤੁਸੀਂ ਸੈਲਫ ਡਰਾਈਵ ਕਰਕੇ ਆਉਂਦੇ ਹੋ ਫਿਰ ਤੁਹਾਡੀ ਮਰਜ਼ੀ ਹੈ। ਸੋ ਗ੍ਰੇਟ ਓਸ਼ਨ ਰੋਡ ਜਦੋਂ ਆਪਾਂ ਅਰਲੀ ਮਾਰਨਿੰਗ ਚੱਲਦੇ ਹਾਂ ਤੇ ਨਾ ਇਹ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਇੱਥੇ ਲਿਆਉਂਦੇ ਆ। ਇੱਕ ਟਾਊਨ ਹੈ, ਬਹੁਤ ਵਧੀਆ ਟਾਊਨ ਹੈ, ਨਾਮ ਕਿਤੇ ਮੈਂਸ਼ਨ ਨਹੀਂ, ਮੈਂ ਦੇਖ ਕੇ ਦੱਸ ਦਿੰਦਾ। ਅਤੇ ਇਹਦੇ ਵਿੱਚ ਇੱਕ ਛੋਟੇ ਛੋਟੇ ਜਿਹੜੇ ਮਾਰਕੀਟਸ ਵਗੈਰਾ ਨੇ ਉਹ ਬਣੀਆਂ ਹੋਈਆਂ ਨੇ, ਆਊਟਲੈਟ ਬਣੇ ਹੋਏ ਹੈ ਅਤੇ ਆਪਣੇ ਖਾਣ ਪੀਣ ਵਾਸਤੇ ਬਹੁਤ ਵਧੀਆ ਜਿਹੜੀ ਜਗ੍ਹਾ ਨੇ ਉਹ ਬਣੀ ਹੋਈ ਹੈ। ਗੇਟ ਬਹੁਤ ਵਧੀਆ ਨਜ਼ਾਰਾ ਇਹ ਟਾਊਨ ਦਾ। ਇਹ ਰੋਡ ਹੈ ਇੱਥੇ, ਉਹ ਦੂਜੀ ਸਾਈਡ ਜਿਹੜਾ ਜਿੱਥੇ ਬੱਸਾਂ ਖੜੀਆਂ ਉੱਥੇ ਉਸ ਤੋਂ ਪਰਲੇ ਸਾਈਡ ਜਿਹੜਾ ਓਸ਼ੀਅਨ ਹੈ। ਅਤੇ ਇੱਦਾਂ ਦਾ ਕੁਛ ਮੌਸਮ ਰਹਿੰਦਾ ਆ, ਮਿੰਟ 'ਚ ਮੀਂਹ। ਅਤੇ ਇਹ ਹੈਗੇ ਆ ਜੀ ਰੈਸਟੋਰੈਂਟ, ਸ਼ੋਪਿੰਗ ਕਰਨ ਦੇ ਲਈ ਆਊਟਲੈਟ ਵਗੈਰਾ ਸਾਰੇ ਬਣੇ ਹੋਏ। ਓਬਵੀਅਸਲੀ ਗੱਲ ਹੈ, tourist ਪਲੇਸ ਹੈ ਅਤੇ ਐਕਸਪੈਂਸਿਵ ਹੋਣਾ ਹੀ ਹੋਣਾ। ਸੋ ਥੋੜ੍ਹਾ ਜਿਹਾ ਐਕਸਪੈਂਸਿਵ ਹੈ, ਬਟ ਇਹ ਜਿਵੇਂ ਆਪਣੇ ਇੰਡੀਆ ਦੇ ਵਿੱਚ ਕਹਿ ਦਈਏ ਕਿ ਜਿਹੜੇ ਆਪਾਂ ਨੂੰ ਟੈਕਸੀ ਵਾਲੇ ਲੈ ਕੇ ਜਾਂਦੇ ਆ ਉਹੀ ਢਾਬੇ 'ਤੇ ਰੋਕਦੇ ਆ ਜਿੱਥੇ ਉਹਨਾਂ ਦੀ ਗੱਲਬਾਤ ਹੋਵੇ। ਸੋ ਸੇਮ ਹੀ ਇਹ tour ਵਾਲੇ ਵੀ ਆਪਾਂ ਨੂੰ ਉੱਥੇ ਹੀ ਰੋਕਦੇ ਆ ਜਿੱਥੇ ਇਹਨਾਂ ਦੀ ਗੱਲਬਾਤ ਹੋਵੇ। ਪਰ ਸੋਹਣਾ ਟਾਊਨ ਹੈ, ਛੋਟਾ ਟਾਊਨ ਹੈ, ਸੋਹਣਾ ਟਾਊਨ ਹੈ। ਇਹ ਗੋਰੇ ਵੀ ਯਾਰ ਬੜੇ ਨਾ ਹਰੇਕ ਐਨੀਮਲ ਨਾਲ, Australia ਗੌਰਮੈਂਟ ਤਾਂ ਵੈਸੇ ਵੀ ਸਖਤ ਹੈ ਚੀਜ਼ ਨੂੰ ਲੈ ਕੇ, ਐਨੀਮਲ ਨੂੰ ਜੇ ਧੱਕਾ ਧੁੱਕਾ ਕਰਦੇ ਉਹ ਚੀਜ਼ ਨਾਲ, ਪਰ ਗੋਰੇ ਤਾਂ ਹਰੇਕ ਚੀਜ਼ ਨੂੰ ਵੇਖ ਕੇ ਐਂ ਹੈਰਾਨ ਹੁੰਦੇ ਹੈ ਜਿਵੇਂ ਬਹੁਤ ਹੀ ਲੰਮੇ ਸਮੇਂ ਬਾਅਦ ਦੇਖੀ ਹੋਵੇ, ਚਾਹੇ ਜਿੰਨੀ ਵਾਰੀ ਮਰਜ਼ੀ ਦੇਖਣ, ਵਾਓ ਵਾਓ ਕਰਦੇ ਬਹੁਤ ਖੁਸ਼ ਹੁੰਦੇ ਆ। ਹੁਣ ਇੱਥੇ ਕੁਛ ਨਹੀਂ, ਪਹਿਲਾਂ ਕੈਂਗਾਰੂਸ ਆਏ ਸੀਗੇ, ਕੈਂਗਰੂਸ, ਉੱਥੇ ਵੇਖ ਕੇ ਖੁਸ਼ ਬੜਾ ਹੁੰਦੇ ਆ। ਹੁਣ ਇਹ ਜਿਹੜੇ ਆਪਣੇ ਉੱਲੂ ਬੈਠੇ ਨਹੀਂ ਹੁੰਦੇ, ਉੱਦਾਂ ਹੀ ਬੈਠੇ ਆ, ਉਹਨਾਂ ਨੂੰ ਵੇਖ ਵੇਖ ਕੇ ਖੁਸ਼ ਹੋ ਜਾਂਦੇ ਆ, ਪਾਗਲ ਹੋਏ ਪਏ ਆ।
ਸੋ ਇਹ ਹੈ ਵੰਡਰਸ ਆਫ ਮੇਟ ਰੈਸਟ। ਇੱਕ ਜਦੋਂ ਆਪਾਂ ਇੱਧਰ ਜਾਂਦੇ ਹਾਂ ਓਸ਼ਨ ਰੋਡ 'ਤੇ, ਉਹਦੇ ਵਿੱਚ ਹੀ ਹਾਈਕ ਬਣੀ, ਹਾਈਕਾਂ ਜਿਹੀਆਂ ਬਣੀਆਂ ਹੋਈਆਂ ਛੋਟੇ ਛੋਟੀਆਂ ਜੰਗਲ 'ਚ।
ਜੰਗਲ।
ਅਤੇ ਉੱਥੇ ਹੁਣ ਇਹਦੇ ਵਿੱਚ ਨੇਚਰ ਨੂੰ ਕਿੱਦਾਂ ਪਿਆਰ ਕਰੀਦਾ, ਉਹ ਚੀਜ਼ਾਂ ਸਾਰੀਆਂ ਡਿਕਲੇਅਰ ਸੋਰੀ ਸਮਝਾਉਂਦੇ ਆ ਕਿ ਉਹਨਾਂ ਨੇ ਥਾਂ ਥਾਂ ਲਿਖ ਕੇ ਲਾਇਆ ਹੋਇਆ ਵੀ ਤੁਸੀਂ ਬਰੀਥ ਡੀਪਲੀ ਕਰੋ ਅਤੇ ਦੇਖੋ ਤੁਹਾਨੂੰ ਕੀ ਫੀਲ ਹੁੰਦਾ ਆ, ਜਾਂ ਤੁਸੀਂ ਆਪਣਾ ਜਿਹੜਾ ਅੱਖਾਂ ਬੰਦ ਕਰਕੇ ਮਹਿਸੂਸ ਕਰੋ ਆਲੇ ਦੁਆਲੇ ਜਿਹੜੇ ਪੰਛੀਆਂ ਦੀਆਂ ਜਾਂ ਐਨੀਮਲ ਦੀਆਂ ਆਵਾਜ਼ਾਂ ਨੇ, ਉਹਨਾਂ ਨੂੰ ਫੀਲ ਕਰੋ ਕਿ ਤੁਹਾਨੂੰ ਕੀ ਸਮਝ ਲੱਗਦੀ ਹੈ। ਜੰਗਲਾਂ ਦੇ ਵਿੱਚ ਹਾਈਕ ਕਰਦੇ ਜਾਂਦੇ ਹੋਏ, ਓ
ਧੁੱਪ ਆ ਗਈ, ਮਸਾਂ ਹੀ ਆਈ ਆ।
ਬਹੁਤ ਸਾਰੇ ਲੋਕ ਆਏ ਹੋਏ ਆ। Hollow tree, hollow tree.
Hollow tree. Hundreds of years old, this tree originally grew this tree. Okay. ਜਿਹੜੀਆਂ ਉਹਦੀਆਂ ਰੂਟਸ ਨੇ ਨਾ, ਉਹ ਟਰੀ ਨੂੰ ਹੋਰ ਨੂੰ ਡੈਮੇਜ ਵੀ ਕਰ ਸਕਦੀਆਂ।
So you need to go straight down to the Apostles Lookout. It's a, it's about a
ਇਹ ਜਦੋਂ ਆਪਾਂ ਚੱਲਦੇ ਹਾਂ ਨਾ, ਤੇ ਥਾਂ ਥਾਂ 'ਤੇ ਮਤਲਬ ਘੰਟੇ ਘੰਟੇ ਬਾਅਦ ਰੋਕਦੇ ਆ। ਅਤੇ ਇੱਕ ਚੀਜ਼ ਇੱਥੇ ਬਹੁਤ ਜ਼ਿਆਦਾ ਉਹ ਕਾਮਨ ਹੈ, ਜਿਵੇਂ ਯੂਰਪ ਵਗੈਰਾ ਵੀ ਆਪਾਂ ਟਰੈਵਲ ਕਰਦੇ ਹਾਂ, ਕੈਰਾਵੈਨ। ਕੈਰਾਵੈਨ ਕੀ ਹੁੰਦੀ ਹੈ? ਕੈਰਾਵੈਨ ਜਾਣੀ ਚੱਲਦਾ ਫਿਰਦਾ ਕਮਰਾ ਜਿਹਨੂੰ ਕਹਿ ਦਿੰਦੇ ਹਾਂ ਨਾ ਆਪਾਂ ਉਹ। ਜਿਵੇਂ ਹੁਣ ਇੱਥੇ ਇਹ ਬਹੁਤ ਸਾਰੀਆਂ ਕੈਰਾਵੈਨਸ ਖੜ੍ਹੀਆਂ ਆ। ਇਹਨਾਂ ਦੇ ਵਿੱਚ ਕੀ ਹੁੰਦਾ ਕਿ ਇਹਨਾਂ ਦੀ ਪਾਰਕਿੰਗ ਵੀ ਅਲੱਗ ਹੁੰਦੀ ਹੈ, ਇਹਨਾਂ ਦੀ ਹਰੇਕ ਚੀਜ਼ ਜਿਹੜਾ ਵਿੱਚ ਹੀ ਹੁੰਦਾ ਆ, ਮਤਲਬ ਕਿਚਨ ਤੋਂ ਲੈ ਕੇ ਟੋਇਲਟ ਤੱਕ ਸਾਰਾ ਕੁਛ ਇਹਦੇ ਵਿੱਚ ਹੀ ਹੈ। ਇਹਨਾਂ ਦੀ ਪਾਰਕਿੰਗ ਜਿੱਥੇ ਇਹ ਕਰਦੇ ਆ ਨਾ, ਉੱਥੇ ਹੀ ਇਹਨਾਂ ਨੂੰ ਬਿਜਲੀ ਅਤੇ ਪਾਣੀ ਦਿੱ ਮਿਲ ਜਾਂਦੀ ਹੈ ਅਤੇ ਉਹ ਫਿਰ ਵਿੱਚ ਹੀ ਸਾਰਾ ਕੁਛ ਯੂਜ਼ ਕਰ ਲੈਂਦੇ ਆ ਉਸ 'ਤੇ। ਇਹ ਹੈ ਜੀ ਟਵੈਲਵ ਪਾਸਟਲ ਲੁੱਕਆਊਟ, ਕੁਛ ਇੱਦਾਂ ਨਾਮ ਹੈ।
ਉੱਪਰੋਂ ਵਿਊ ਇਹਦਾ ਉਹੀ ਰੋਡ ਤੇ ਆ ਇਹ, great Ocean Road ਤੇ ਹੀ। ਤੇ ਉਹਦੇ ਵਿੱਚ ਐਵੇਂ ਬਸ ਛੱਲਾਂ ਪਾਣੀ ਦੀਆਂ ਬਹੁਤ ਤੇਜ਼। ਤੇ ਇਹ ਵਾਲਾ ਵਿਊ ਇੱਧਰ ਸਾਈਡ ਸੂਰਜ ਪੈ ਰਿਹਾ, ਕਲੀਅਰ ਨਹੀਂ ਦਿਖ ਰਿਹਾ। ਬਹੁਤ ਲੋਕ ਦੇਖੋ, tourist ਆਏ ਦਾ tourist ਆਏ ਹੋਏ ਆ Great Ocean Road ਤੇ। ਉੱਥੇ ਜਾਂਦੇ ਜਾਂਦੇ ਰਸਤੇ 'ਚ ਜਿਹੜੀਆਂ ਡੈਸਟੀਨੇਸ਼ਨ ਆਉਂਦੀਆਂ ਨੇ, ਉੱਥੇ ਰੁਕ ਕੇ ਦਿਖਾਉਂਦੇ ਆ। ਉੱਥੇ ਹੀ ਇਹ ਵਿਊ ਆਪਾਂ ਨੂੰ ਬਹੁਤ ਸੋਹਣਾ ਵੇਖਣ ਨੂੰ ਮਿਲਦਾ। ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ। ਸੋ ਇਹ ਆਪਣੀ ਛੋਟੀ ਜਿਹੀ ਅੱਜ ਦੇ tour ਵਾਲੀ ਜਿਹੜੀ ਬੱਸ ਵੈਨ ਕਹਿ ਸਕਦੇ ਆ। ਹੁਣ ਫਾਈਨਲੀ ਆਪਾਂ ਜਾ ਰਹੇ ਹਾਂ ਵਾਪਸ ਆਪਣੇ ਹੋਟਲ। ਦੋ ਦਿਨ ਦਾ ਇਹ ਜਿਹੜਾ Melbourne ਸਿਟੀ ਦਾ ਵਲੋਗ ਆ, ਉਹਦੇ ਵਿੱਚ ਆਪਾਂ ਜਿਹੜੇ ਮਾੜੇ ਮੋਟੇ ਜਗ੍ਹਾ ਇੱਥੇ ਘੁੰਮਣ ਵਾਸਤੇ ਹੈਗੀ ਆ, ਉਹ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਟ ਹਜੇ ਵੀ ਮੋਸਟਲੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨਹੀਂ ਜਾ ਸਕੇ, ਕਿਉਂਕਿ ਟਾਈਮ ਦੀ ਸ਼ੋਰਟੇਜ ਸੀਗੀ। ਨੈਕਸਟ ਟਾਈਮ ਮੇ ਬੀ ਜਦੋਂ ਆਏ ਤੇ ਡੈਫੀਨੇਟਲੀ ਉੱਥੇ ਵੀ ਉਹਨਾਂ ਨੂੰ ਕਵਰ ਕਰਾਂਗੇ, ਕਿਉਂਕਿ ਹੁਣ ਸਾਡਾ ਇਹ ਤਾਂ ਜਿਹੜੇ ਜਿੱਥੇ ਹਰੇਕ ਆਲਰੇਡੀ ਟਰੈਵਲਰ ਆ ਕੇ ਟਰੈਵਲ ਕਰਦਾ, ਉਹ ਚੀਜ਼ਾਂ ਅਸੀਂ ਕਵਰ ਕਰ ਚੁੱਕੇ ਹਾਂ। ਬਾਕੀ ਜਿਹੜੇ ਪੈਂਡਿੰਗ ਰਹਿ ਗਈਆਂ, ਉਹਨਾਂ ਨੂੰ ਜਲਦੀ ਹੀ ਅੱਜ ਤੋਂ ਚਾਰ ਪੰਜ ਮਹੀਨੇ ਬਾਅਦ ਕਵਰ ਕਰਨ ਦੀ ਕੋਸ਼ਿਸ਼।
ਨਹੀਂ, ਬਹੁਤ ਚੀਜ਼ਾਂ ਨਵੀਆਂ ਸੀਗੀਆਂ ਜਿਹੜੀਆਂ ਤੇ ਆਪਾਂ ਗਏ ਆ, ਜਿਵੇਂ ਜ਼ਾਰਾ ਵੈਲੀ ਹੋ ਗਿਆ, ਈਲਡਨ ਹੋ ਗਿਆ।
ਹਾਂ, ਯਾਰਾ ਵੈਲੀ, ਈਲਡਨ, ਉੱਥੇ ਕੋਈ ਨਹੀਂ ਜਾਂਦਾ, ਉੱਥੇ ਘੱਟ ਵੱਧ ਹੀ ਜਾਂਦੇ ਲੋਕ ਨਾ।
ਉੱਥੇ ਹਾਂ, ਉੱਧਰ ਬਹੁਤ ਘੱਟ ਜਾਂਦੇ ਈਲਡਨ ਸਾਈਡ, ਕਿਉਂਕਿ ਦੂਰ ਬਹੁਤ ਪੈ ਜਾਂਦਾ, ਉੱਧਰ ਬਹੁਤ ਘੱਟ ਜਾਂਦੇ ਆ।
ਈਲਡਨ ਉਹ Melbourne ਤੋਂ ਦੋ ਢਾਈ ਘੰਟੇ ਬਾਹਰ ਸੀ ਨਾ, ਤੇ ਉੱਥੇ ਘੱਟ ਜਾਂਦੇ ਆ ਲੋਕ। ਸੋ ਇਹ ਸੀਗਾ ਵੀ ਆਪਾਂ ਕੋਸ਼ਿਸ਼ ਤਾਂ ਕੀਤੀ ਆ ਵੱਧ ਤੋਂ ਵੱਧ ਦਿਖਾਉਣ ਦੀ। ਬਾਕੀ ਮਿਲਾਂਗੇ ਹੁਣ ਇੱਕ ਨਵੀਂ ਸਿਟੀ ਦੇ ਵਿੱਚ, Australia ਦੇ ਵਿੱਚ ਹੀ, ਤੇ ਉੱਥੋਂ ਦੇ ਆਪਾਂ ਵੱਧ ਤੋਂ ਵੱਧ ਜਿਹੜੇ tourist ਪਲੇਸਸ ਨੇ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਓਨਾ ਚਿਰ ਦੇ ਲਈ ਸਤਿ ਸ਼੍ਰੀ ਅਕਾਲ।